ਤੇ ਘਰਾਂ ਦਾ ਵੀ ਬੁਰਾ ਹਾਲ ਆ। ਤੇ ਅੱਜ 31 ਤਰੀਕ, ਅੱਜ ਸਵੇਰ ਦਾ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਠਹਿਰਾਅ ਸੀਗਾ, ਬਚਾਅ। ਤੇ ਜਿੰਨੇ ਵੀ ਮਾਹਲਪੁਰ ਦੇ ਨੀਵੇਂ ਨੀਵੇਂ ਪਿੰਡ, ਆਪਣੇ ਵੀਰ ਭਰਾ ਮਾਝੇ ਵਾਲੇ, ਪੰਜਾਬ ਦੇ ਆਫਤ ਆਈ ਆ, ਕੋਲ ਆ, ਪੰਜਾਬ ਨੂੰ ਜਿਹੜਾ ਮਤਰੇਆ ਪੁੱਤ ਸਮਝਿਆ ਜਾਂਦਾ ਆ, ਇਹ ਪੰਜਾਬ ਅੱਜ ਇੱਕ ਹੋਰ ਸੰਘਰਸ਼ ਲੜਨ ਲਈ ਤਿਆਰ ਬਰ ਤਿਆਰ ਆ। ਪੰਜਾਬ ਨੂੰ ਹੁਣ ਹੜ੍ਹਾਂ ਨੇ ਐਸੀ ਮਾਰ ਮਾਰੀ ਆ। ਪਹਿਲਾਂ ਸੁਲਤਾਨਪੁਰ ਲੋਧੀ ਦੇ ਵਿੱਚ ਆਲੇ ਦੁਆਲੇ ਦੇ ਪਿੰਡ ਸਾਰੇ ਘੇਰੇ ਗਏ, ਫਸਲਾਂ ਵੀ ਖਰਾਬ ਹੋਈਆਂ। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਜਿੰਨੇ ਆਲੇ ਦੁਆਲੇ ਦੇ ਪਿੰਡ ਨੇ, ਸਾਰੇ ਪਾਣੀ ਨੇ ਫਸਲਾਂ ਵੀ ਖਰਾਬ ਕੀਤੀਆਂ ਤੇ ਘਰਾਂ ਦਾ ਵੀ ਬੁਰਾ ਹਾਲ ਆ। ਤੇ ਉਹ ਲੋਕਾਂ ਦਾ ਜੋ ਸਾਡੇ ਆਪਣੇ ਭੈਣ ਭਰਾ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਆ। ਤੇ ਅੱਜ 31 ਤਰੀਕ, ਅੱਜ ਸਵੇਰ ਦਾ ਹੀ ਦੁਆਬੇ ਵਿੱਚ ਜਿਹੜਾ ਸਾਡਾ ਏਰੀਆ ਮਾਹਲਪੁਰ ਲੱਗਦਾ ਆ, ਕੋਟ ਫਤੂਹੀ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਠਹਿਰਾਅ ਸੀਗਾ, ਬਚਾਅ ਸੀਗਾ। ਅੱਜ ਸਵੇਰ ਦਾ ਜਿਹੜਾ 31 ਤਰੀਕ ਦਾ ਸਵੇਰ ਦਾ ਮੀਂਹ ਲੱਗਾ ਆ, ਇਹਨੇ ਵੀ ਸਾਰੇ ਰਿਕਾਰਡ ਜਿਹੜੇ ਉਹ ਤੋੜਤੇ ਆ। ਤੇ ਜਿੰਨੇ ਵੀ ਮਾਹਲਪੁਰ ਦੇ ਨੀਵੇਂ ਨੀਵੇਂ ਪਿੰਡ ਨੇ, ਉਹਨਾਂ ਵਿੱਚ ਪਾਣੀ ਆ ਗਿਆ ਆ, ਪਿੰਡ ਪਿੰਡ ਭਰ ਚੁੱਕੇ ਨੇ। ਤੇ ਜਿਹੜੇ ਪਿੰਡ ਥੋੜ੍ਹੇ ਉੱਚੇ ਨੇ, ਉਹ ਥੋੜ੍ਹੇ ਹਜੇ ਬਚੇ ਨੇ ਤੇ ਬਾਕੀ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਉਹ ਆ ਗਿਆ ਆ। ਤੇ ਪਰ ਫਿਰ ਵੀ ਮੈਂ ਕਹਿੰਦਾ ਵੀ ਦੁਆਬੇ ਦਾ ਕੁੱਲ ਮਿਲਾ ਕੇ ਹਜੇ ਬਚਾਅ ਹੀ ਆ, ਮਹਾਰਾਜ ਬਚਾਅ ਹੀ ਰੱਖੇ। ਸੋ ਜੋ ਨਵਾਂ ਸ਼ਹਿਰ ਆ ਜਾਂ ਹੋਰ ਆ, ਇਹ ਪਿੰਡਾਂ ਦਾ ਬਚਾਅ ਆ। ਤੇ ਜਿਹੜੇ ਆਪਣੇ ਵੀਰ ਭਰਾ ਮਾਝੇ ਵਾਲੇ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ ਆ, ਤੇ ਉਹਨਾਂ ਦੀ ਵੱਧ ਤੋਂ ਵੱਧ ਆਪਾਂ ਨੂੰ ਹੈਲਪ ਜਿਹੜੀ ਆ ਉਹ ਕਰਨੀ ਚਾਹੀਦੀ ਆ। ਮਾਲਵੇ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਆ, ਜਿਹੜੇ ਟਰਾਲੀਆਂ ਭਰ ਭਰ ਕੇ ਲੈ ਕੇ ਜਾ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦਾ ਬਹੁਤ ਧੰਨਵਾਦ ਆ। ਹਰ ਚੀਜ਼ ਜਿਹੜੀ ਆ ਡੰਗਰਾਂ ਵਾਸਤੇ ਜਾਂ ਕਿਸੇ ਵੀ ਚੀਜ਼ ਦੀਆਂ ਸਹੂਲਤਾਂ ਉਹ ਦੇ ਰਹੇ ਨੇ ਜਾ ਕੇ। ਸੋ ਪੰਜਾਬ ਦੇ ਆਫਤ ਆਈ ਆ, ਪਰ ਕੋਈ ਨਾਲ ਨਹੀਂ ਖੜ੍ਹਿਆ। ਸਰਕਾਰ ਦਾ ਹੱਕ ਬਣਦਾ ਆ, ਪੰਜਾਬ ਸਰਕਾਰ ਦਾ ਹੱਕ ਬਣਦਾ ਆ। ਪੰਜਾਬੀਆਂ ਨੇ ਵੋਟਾਂ ਪਾਈਆਂ, ਨਾਲ ਖੜ੍ਹਨਾ ਚਾਹੀਦਾ ਸੀ, ਪਰ ਕੋਈ ਨਾਲ ਨਹੀਂ ਖੜ੍ਹਿਆ। ਇੱਥੋਂ ਤੱਕ ਸੁਣਨ ਨੂੰ ਮਿਲਿਆ ਵੀ ਉਹਨਾਂ ਨੇ ਪੁਲਿਸ ਕਰਮਚਾਰੀਆਂ ਨੂੰ ਵੀ ਰੋਕਿਆ ਵੀ ਹੈਲਪ ਕਰਨ ਤੋਂ। ਨਹੀਂ ਤਾਂ ਜੇ ਪੰਜਾਬ ਤੋਂ ਬਾਹਰ ਕਿਤੇ ਬਿਹਾਰ ਹੋਵੇ ਜਾਂ ਯੂਪੀ ਹੋਵੇ ਜਾਂ ਹੋਰ ਕੋਈ ਸਟੇਟ ਹੋਵੇ, ਉੱਥੇ ਝਟਪਟ ਮਿਲਟਰੀ ਵੀ ਪਹੁੰਚ ਜਾਂਦੀ ਆ, ਬਚਾਅ ਦੇ ਵਿੱਚ ਲੱਗ ਜਾਂਦੇ ਨੇ। ਪਰ ਪੰਜਾਬ ਦੇ ਵਿੱਚ ਪਤਾ ਨਹੀਂ ਸੈਂਟਰ ਦਾ ਕੀ ਜਿਹੜਾ ਰੋਲ ਆ, ਪੰਜਾਬ ਨੂੰ ਜਿਹੜਾ ਮਤਰੇਆ ਪੁੱਤ ਸਮਝਿਆ ਜਾਂਦਾ ਆ, ਇਹ ਕਾਹਤੋਂ ਸਮਝਿਆ ਜਾਂਦਾ ਆ, ਇਸ ਗੱਲ ਦੀ ਹਜੇ ਆਪਾਂ ਨੂੰ ਕੋਈ ਨੌਲੇਜ ਨਹੀਂ ਆ। ਪਰ ਫਿਰ ਵੀ ਜਿਹੜੇ ਸੈਂਟਰ ਗੌਰਮੈਂਟ ਨੂੰ ਕਹਿੰਦੇ ਵੀ ਨਹੀਂ ਉਹ ਸਰਕਾਰ ਠੀਕ ਆ, ਉਹ ਦੇਖ ਲੈਣ ਵੀ ਹੁਣ ਤੁਸੀਂ ਖਬਰਾਂ ਦੇ ਵਿੱਚ ਦੇਖ ਲਓ, ਆਪਣੀਆਂ ਪੰਜਾਬੀ ਖਬਰਾਂ ਜਿਹੜੀਆਂ ਯੂਟਿਊਬ ਸੋਸ਼ਲ ਮੀਡੀਆ ਵਾਲੀਆਂ, ਉਹ ਦੇਖਿਓ।
ਤੇ ਜਿਹੜੀ ਆਪਣੀ ਨੈਸ਼ਨਲ ਮੀਡੀਆ ਆ, ਉਹ ਬਿਲਕੁਲ ਨਾ ਦੇਖਿਓ, ਉਹ 'ਤੇ ਤਾਂ ਸਿੱਧਾ ਸਿੱਧਾ ਝੂਠ ਹੀ ਚੱਲਦਾ ਆ ਵੀ ਕੌਣ ਮਦਦ ਕਰ ਰਿਹਾ ਆ ਜਾਂ ਕੌਣ ਨਹੀਂ ਕਰ ਰਿਹਾ। ਸੋ ਆਪਣੇ ਜਿਹੜੇ ਨਵੇਂ ਸ਼ਹਿਰ ਵਾਲੇ ਵੀਰ ਨੇ, ਸਾਰੇ NRI ਨੇ, ਉਹਨਾਂ ਨੂੰ ਵੀ ਮੇਰੀ ਅਪੀਲ ਆ, ਬੇਨਤੀ ਆ ਵੀ ਉਹ ਵੀ ਆਪਣਾ ਜਿਹੜੇ ਮੋਹਤਬਰ ਬੰਦੇ ਅੱਗੇ ਆਉਣ ਤੇ ਇੱਧਰੋਂ ਵੀ ਕੋਈ ਨਾ ਕੋਈ ਸੇਵਾ ਜਿਹੜੀ ਭੇਜੀ ਜਾਵੇ। ਆਪਣੇ ਇੱਧਰਲੇ ਪਿੰਡਾਂ ਵਿੱਚੋਂ ਵੀ ਦੇਖਣ ਨੂੰ ਮਿਲਿਆ ਆ, ਥੋੜ੍ਹੀਆਂ ਬਹੁਤੀਆਂ ਟਰਾਲੀਆਂ ਗਈਆਂ ਨੇ ਤੇ ਰਲ ਮਿਲ ਕੇ ਆਪਾਂ ਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਆ। ਜਿਹੜਾ ਪੰਜਾਬ ਆ, ਪੰਜਾਬ ਨੂੰ ਪੰਜਾਬ ਨਾਲ ਖੜ੍ਹਨਾ ਪੈਣਾ ਆ। ਜੇ ਆਪਾਂ ਬਾਹਰਲੇ ਤੇ ਕਿਤੇ ਆਸ ਨਹੀਂ ਰੱਖ ਸਕਦੇ। ਸੋ ਮਹਾਰਾਜ ਨੇ ਸਾਨੂੰ ਬਹੁਤ ਵੱਡੀ ਬਖਸ਼ਿਸ਼ ਕੀਤੀ ਆ, ਗੁਰੂ ਘਰ ਬਖਸ਼ੇ ਨੇ। ਗੁਰੂ ਘਰਾਂ ਦੇ ਵਿੱਚੋਂ ਸਭ ਕੁਝ ਅਰੇਂਜਮੈਂਟ ਹੁੰਦਾ ਆ। ਕਰ ਸਕਦੇ ਆਪਾਂ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਜ਼ਰੂਰ ਕਰ ਸਕਦੇ ਆ। ਜਿੱਦਾਂ ਅਸੀਂ ਨਹੀਂ ਹਜੇ ਇੰਨਾ ਮਤਲਬ ਕਿ ਜੋ ਯੋਗਦਾਨ ਨਹੀਂ ਪਾ ਸਕਦੇ ਇਹ ਸੇਵਾ ਵਿੱਚ, ਪਰ ਅਸੀਂ ਅਰਦਾਸ ਬੇਨਤੀ ਜ਼ਰੂਰ ਮਹਾਰਾਜ ਦੇ ਅੱਗੇ ਕਰੀਦੀ ਆ ਕਿ ਜਿਹੜਾ ਇਹ ਮਾੜਾ ਦੌਰ ਆਇਆ ਆ ਹੜ੍ਹਾਂ ਦਾ, ਇਹ ਤੋਂ ਮਹਾਰਾਜ ਆਪ ਹੀ ਕੱਢ ਸਕਦੇ ਨੇ। ਤੇ ਸਵੇਰੇ ਸ਼ਾਮ ਆਪਾਂ ਅਰਦਾਸ ਬੇਨਤੀ ਜ਼ਰੂਰ ਕਰੀਦੀ ਆ। ਤੇ ਤੁਸੀਂ ਵੀ ਬਾਕੀ ਜੇ ਨਹੀਂ ਵੀ ਕੋਈ ਯੋਗਦਾਨ ਕਿਸੇ ਵਸਤੂ ਦਾ ਕੋਈ ਚੀਜ਼ ਨਹੀਂ ਦੇ ਸਕਦੇ, ਉਹ ਅਰਦਾਸ ਬੇਨਤੀ ਕਰਕੇ, ਨਿਤਨੇਮ ਕਰਕੇ ਜ਼ਰੂਰ ਜੀਵ ਜੰਤੂ ਦਾ ਸਾਰਿਆਂ ਦਾ ਭਲਾ ਮੰਗੋ ਜੀ। ਤੇ ਮਹਾਰਾਜ ਨੇ ਆਪੇ ਜੇ ਇਹ ਘੜੀ ਲਿਆਂਦੀ ਆ ਤੇ ਉਹਨਾਂ ਨੇ ਸੁੱਖਾਂ ਦੀ ਘੜੀ ਵੀ ਜ਼ਰੂਰ ਲੈ ਕੇ ਆਉਣਗੇ।